Amritsar Bar Association ਨੇ ਪੰਜਾਬ ਤੇ ਹਰਿਆਣਾ ਦੀਆਂ ਸਾਰੀਆਂ ਬਾਰ ਐਸੋਸੀਏਸ਼ਨਾਂ ਦੇ ਸਾਂਝੇ ਸੱਦੇ ਦੇ ਸਮਰਥਨ ਵਿੱਚ ਪੰਜ, ਛੇ ਅਤੇ ਸੱਤ ਫਰਵਰੀ ਨੂੰ No Work Day ਮਨਾਉਣ ਦਾ ਫੈਸਲਾ ਕੀਤਾ ਹੈ। ਇਸ ਸੰਬੰਧੀ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦੀ ਐਗਜ਼ੀਕਿਊਟਿਵ ਕਮੇਟੀ ਦੀ ਐਮਰਜੈਂਸੀ ਮੀਟਿੰਗ ਪ੍ਰਧਾਨ ਗੁਰਪ੍ਰੀਤ ਸਿੰਘ ਪਨੇਸਰ ਦੀ ਅਗਵਾਈ ਹੇਠ ਹੋਈ, ਜਿਸ ਵਿੱਚ ਇਹ ਰੈਜ਼ੋਲੂਸ਼ਨ ਸਰਬਸੰਮਤੀ ਨਾਲ ਪਾਸ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਗੁਰਪ੍ਰੀਤ ਸਿੰਘ ਪਨੇਸਰ ਨੇ ਕਿਹਾ ਕਿ ਪਿਛਲੇ ਕੁਝ ਸਮੇਂ ਤੋਂ ਸਮਾਧਾਨ ਕੇਸਾਂ, ਲੀਗਲ ਐਂਡ ਡਿਫੈਂਸ ਕੌਂਸਲ ਅਤੇ ਗ੍ਰਾਮ ਨਿਆਂਇਆਲੇ ਦੀ ਨੀਤੀ ਨੂੰ ਜ਼ਬਰਦਸਤੀ ਲਾਗੂ ਕੀਤਾ ਜਾ ਰਿਹਾ ਹੈ, ਜਿਸ ਕਾਰਨ ਵਕੀਲਾਂ ਤੇ ਅਤਿ ਦਬਾਅ ਬਣਿਆ ਹੋਇਆ ਹੈ ਤੇ ਨਿਆਂ ਪ੍ਰਣਾਲੀ ਪ੍ਰਭਾਵਿਤ ਹੋ ਰਹੀ ਹੈ।
ਮੈਂ ਗੁਰਪ੍ਰੀਤ ਸਿੰਘ ਪਨੇਸਰ, ਪ੍ਰੈਜ਼ੀਡੈਂਟ, ਅੰਮ੍ਰਿਤਸਰ Bar Association. ਪਹਿਲਾਂ ਤੇ ਤੁਹਾਡਾ ਇੱਥੇ ਆਉਣ ਤੇ ਸਵਾਗਤ ਕਰਦਾ ਹਾਂ। ਸਾਡਾ ਨਾ ਅ, ਕੁਛ ਕੁ ਸਮੇਂ ਤੋਂ ਸਮਾਧਾਨ ਦੇ ਕੇਸਿਸ ਦਾ ਲੀਗਲ ਏਡ ਡਿਫੈਂਸ ਕੌਂਸਲ ਤੇ ਗ੍ਰਾਮ ਨਿਆਲੇ ਦੇ ਜਿਹੜੇ ਇੰਪਲੀਮੈਂਟ ਕੀਤੇ ਜਾ ਰਹੇ ਨੇ, ਉਹਦੇ ਬਾਰੇ ਸਾਡੇ ਇੰਸਪੈਕਟਿੰਗ ਜੱਜ ਸਾਹਿਬ, ਜਿਹੜੀ ਜਿਹੜੀਆਂ ਡਿਸਟ੍ਰਿਕਟ ਕੋਰਟਸ ਹੋ ਗਈਆਂ, ਉਹਨਾਂ ਦੇ ਆਪਣੇ ਇੰਸਪੈਕਟਿੰਗ ਜੱਜ ਸਾਹਿਬ ਨਾਲ ਮੀਟਿੰਗ ਹੋਈ ਆ। ਅਸੀਂ ਰੈਜ਼ੋਲੂਸ਼ਨ ਵੀ ਬਣਾ ਕੇ ਭੇਜੇ ਨੇ ਵੀ ਇਹ ਜਿਹੜੇ ਅ, ਸਮਾਧਾਨ ਕੇਸਿਸ ਹੈਗੇ ਆ, ਇਹਨਾਂ ਨੂੰ ਬੰਦ ਕੀਤਾ ਜਾਵੇ, ਕਿਉਂਕਿ ਸਮਾਧਾਨ ਕੇਸਿਸ ਜਿਹੜੇ ਪੁਰਾਣੇ ਕੇਸਿਸ ਹੁੰਦੇ ਆ, ਉਹਨਾਂ ਨੂੰ ਸਮਾਧਾਨ ਦੇ ਵਿੱਚ ਪਾ ਦਿੱਤਾ ਜਾਂਦਾ ਵਾ। ਉਹਦੇ ਨਾਲ ਫਿਰ ਜਿਹੜੇ ਇਨੀਸ਼ੀਅਲ ਸਟੇਜ ਤੇ ਜਦੋਂ ਡਿਲੇ ਹੁੰਦੀ ਆ, ਉਸ ਤੋਂ ਬਾਅਦ ਜਦੋਂ ਗਵਾਹੀ ਤੇ ਆਉਂਦਾ ਕੇਸ, ਉਦੋਂ ਕੋਰਟ ਬਹੁਤ ਥੋੜ੍ਹੀਆਂ ਓਪਰਚੁਨਿਟੀ ਦਿੰਦੀ ਆ ਤੇ ਉਸ ਤੋਂ ਬਾਅਦ case day to day proceeding ਤੇ ਰੱਖ ਦਿੱਤਾ ਜਾਂਦਾ। ਹੁਣ ਪ੍ਰੈਸ਼ਰ ਇਹ ਹੈਗਾ ਵਾ ਵੀ ਲਾਇਰਸ ਕੋਲ ਪੁਰਾਣੇ ਕੇਸ ਵੀ ਹੈਗੇ ਆ, ਨਵੇਂ ਕੇਸ ਵੀ ਹੈਗੇ ਆ। ਜੇ ਉਹ ਪੁਰਾਣੇ ਕੇਸ ਰੋਜ਼ ਹੀ ਡੇ ਟੂ ਡੇ ਪ੍ਰੋਸੀਡਿੰਗ ਤੇ ਲੱਗਣਗੇ ਤੇ ਨਵੇਂ ਕੇਸਿਸ ਨੂੰ ਕਿੱਦਾਂ ਧਿਆਨ ਦਿੱਤਾ ਜਾਏਗਾ? ਉਹਨਾਂ ਦੀ ਫੈਮਿਲੀ ਜਿਹੜੀ ਲਾਈਫ ਆ, ਉਹਨਾਂ ਦੀ ਹੈਲਥ ਇਸ਼ੂ ਆ ਰਹੇ ਨੇ। ਜੁਡੀਸ਼ਰੀ ਵੀ ਜਿਹੜੀ ਹੈਗੀ ਆ, ਉਹ ਜੇ ਕੇਸਿਸ ਨੂੰ ਔਨ ਮੈਰਿਟ ਤੇ ਡਿਸਾਈਡ ਕਰਨਾ ਬੜਾ ਔਖਾ ਹੋ ਰਿਹਾ ਵਾ, ਕਿਉਂਕਿ ਡੇ ਟੂ ਡੇ ਆਏਗਾ ਰੋਜ਼, ਗਵਾਹੀਆਂ ਕਈਆਂ 'ਚ ਪੂਰੀਆਂ ਨਹੀਂ ਹੁੰਦੀਆਂ। ਉਹ ਡਿਫੈਂਸ ਜਿਹੜੇ ਅ, ਸਮਾਧਾਨ ਦੇ ਕੇਸਿਸ ਆ, ਕਈ ਵਾਰੀ ਨਿੱਕੇ ਨਿੱਕੇ ਐਪਲੀਕੇਸ਼ਨ ਨੂੰ ਇਗਨੋਰ ਕਰਕੇ ਪ੍ਰੋਪਰ ਜਿਹੜਾ ਲੋਕਾਂ ਨੂੰ ਜਸਟਿਸ ਮਿਲਣਾ ਜਾਂ ਦੇ- ਦੇਣਾ ਚਾਹੀਦਾ ਨਾ ਕੋਰਟਸ ਨੂੰ, ਉਹ ਕਿਤੇ ਨਾ ਕਿਤੇ ਡੀਰੇਲ ਹੋ ਰਿਹਾ ਵਾ। ਇਸ ਕਰਕੇ ਸਾਡੀ ਇੱਕ ਤੇ ਇਹਦੇ ਕਰਕੇ ਹੜਤਾਲ ਹੈਗੀ ਹੈ। ਦੂਜੀ ਹੈਗੀ ਹੈ ਲੀਗਲ ਏਡ ਡਿਫੈਂਸ ਕੌਂਸਲ। ਪਹਿਲੋਂ ਸਾਡਾ ਨਾ ਇੱਥੇ ਲੀਗਲ ਏਡ ਪੈਨਲ ਹੁੰਦਾ ਸੀ, ਜਿਹਦੇ ਉੱਤੇ ਪੰਜਾਹ ਸੱਠ ਵਕੀਲ ਹੁੰਦੇ ਸੀ। ਕਿਸੇ ਵੀ ਲੀਗਲ ਏਡ ਕੌਂਸਲ ਨੂੰ ਰਿਕੁਆਇਰਮੈਂਟ ਹੁੰਦੀ ਸੀ ਕਿਸੇ ਕਲਾਇੰਟ ਨੂੰ, ਜਿਹੜਾ ਨਹੀਂ ਕਰ ਸਕਦਾ ਵਕੀਲ, ਉਹਨੂੰ ਉਹ ਐਪਲੀਕੇਸ਼ਨ ਮੂਵ ਕਰਦਾ ਸੀ ਤੇ ਲੀਗਲ ਏਡ ਉਹਨੂੰ ਕੌਂਸਲ ਮਿਲ ਜਾਂਦਾ ਸੀ। ਹੁਣ ਉਹਨੂੰ ਸਕ੍ਰੈਪ ਕਰਕੇ ਇਹਨਾਂ ਨੇ ਉਹ ਪਾਲਿਸੀ ਨੂੰ ਇਹਨਾਂ ਬਣਾਤਾ ਲੀਗਲ ਏਡ ਡਿਫੈਂਸ ਕੌਂਸਲ। ਇਹਨਾਂ ਪੰਜ ਛੇ ਲੀਗਲ ਏਡ ਡਿਫੈਂਸ ਕੌਂਸਲ ਰੱਖ ਲਏ ਨੇ, ਪੱਕੇ ਕੋਰਟਾਂ ਵਿੱਚ ਬੈਠੇ ਨੇ। ਕਿਸੇ ਨੂੰ ਰਿਕੁਆਇਰਮੈਂਟ ਹੈਗੀ ਨਹੀਂ ਹੈਗੀ, ਹਰ ਇੱਕ ਦਾ ਫਾਰਮ ਭਰਾ ਕੇ ਉਹਨੂੰ ਕ੍ਰਾਸ ਕਰਾਈ ਜਾ ਰਹੇ ਨੇ। ਉਹਦੇ ਨਾਲ ਪ੍ਰਾਈਵੇਟ ਪ੍ਰੈਕਟਿਸ ਬਹੁਤ ਸਫਰ ਹੋ ਰਹੀ ਆ। ਨਿੱਕੇ ਨਿੱਕੇ ਜਿਹੜੇ ਪੈਟੀ ਕੇਸਿਸ ਹੈਗੇ, ਨਵੇਂ ਜੂਨੀਅਰਸ ਮੁੰਡੇ ਆਉਂਦੇ ਸੀ, ਕੁੜੀਆਂ ਆਉਂਦੇ, ਉਹ ਕੰਮ ਕਰਦੇ, ਹੁਣ ਕੋਰਟ 'ਚ ਬੈਠੇ ਨੇ। ਜੇ ਵਕੀਲ ਦੂਜੇ ਕੇਸ ਦੇ ਵਿੱਚ ਕਿਸੇ ਹੋਰ ਕੋਰਟ 'ਚ ਬਿਜ਼ੀ ਹੈਗਾ ਵਾ, ਤੇ ਉਹਦੀ ਉਡੀਕ ਨਹੀਂ ਕੀਤੀ ਜਾਂਦੀ। ਲੀਗਲ ਡਿਫੈਂਸ ਕੌਂਸਲ ਨੂੰ ਕਿਹਾ ਜਾਂਦਾ ਵੀ ਤੁਸੀਂ ਆਓ ਤੇ ਕ੍ਰਾਸ ਕਰੋ। ਹੁਣ ਡਿਫੈਂਸ ਹਰੇਕ ਕੇਸ ਦੀ ਡਿਫੈਂਸ ਹੁੰਦੀ ਹੈ। ਕਿਸੇ ਤੇ ਪਰਚਾ ਦਰਜ ਹੁੰਦਾ, ਉਹਦੇ ਮਗਰ ਕੋਈ ਕਾਰਨ ਹੁੰਦਾ, ਮੋਟਿਵ ਹੁੰਦਾ ਵਾ, ਉਹ ਉਹਦੇ ਘਰਦਿਆਂ ਨੂੰ ਪਤਾ ਜਾਂ ਮੁਲਜ਼ਮ ਨੂੰ ਪਤਾ ਵਾ। ਉਸੇ ਦਿਨ ਹੀ ਲੀਗਲ ਡਿਫੈਂਸ ਕੌਂਸਲ ਨੂੰ ਫਾਈਲ ਦਿੱਤੀ, ਉਹਨੂੰ ਕੀ ਪਤਾ ਇਹਦਾ ਡਿਫੈਂਸ ਕੀ ਹੈਗੀ ਆ। ਉਹਦੇ ਨਾਲ ਮਿਸਕੈਰੇਜ ਆਫ ਜਸਟਿਸ ਵੀ ਹੋ ਰਹੀ ਆ, ਜਿਹੜੇ ਲੋਕਾਂ ਨੂੰ ਅਨਨੈਸੈਸਰੀ ਸਜ਼ਾਵਾਂ ਵੀ ਹੋ ਰਹੀਆਂ ਵਾ, ਕਿਉਂਕਿ ਡਿਫੈਂਸ ਕੌਂਸਲ ਨੂੰ ਤਾਂ ਪਤਾ ਕੁਝ ਨਹੀਂ ਹੈਗਾ। ਤੇ ਉਹਦੇ ਨਾਲ ਸਾਡੀ ਪ੍ਰਾਈਵੇਟ ਪ੍ਰੈਕਟਿਸ ਨੂੰ ਵੀ ਅਸਰ ਹੋ ਰਿਹਾ ਵਾ। ਉਹਦੇ ਖਿਲਾਫ ਸ਼ਿਕਾਇਤ ਸਾਡੀ ਹੈਗੀ ਆ, ਹੜਤਾਲ ਹੈਗੀ ਆ। ਤੀਜੀ ਹੈਗੀ ਆ ਗ੍ਰਾਮ ਨਿਆਲਿਆ।
ਜਿਹੜੀ ਆਪਣੀ ਆਨਰੇਬਲ ਹਾਈ ਕੋਰਟ ਨੇ ਜਿਹੜੀ ਸਟੇਟ ਸੈਂਟਰ ਦੀ ਪਾਲਿਸੀ, ਉਹਦੇ ਅਕੋਰਡਿੰਗਲੀ ਗ੍ਰਾਮ ਨਿਆਲਿਆ ਬਣਾਉਣ ਜਾ ਰਹੇ ਨੇ, ਜਿਹਦੇ ਵਿੱਚ ਆਲਰੇਡੀ ਪੰਜ ਛੇ ਹੈਗੇ ਨੇ, ਦੋ ਤਿੰਨ ਉਹਨਾਂ ਹੋਰ ਇੰਪਲੀਮੈਂਟ ਕਰਨ ਲੱਗੇ ਨੇ। ਹੁਣ ਗ੍ਰਾਮ ਨਿਆਲੇ ਦੀ ਪੰਜਾਬ ਦੇ ਵਿੱਚ ਕੋਈ ਲੋੜ ਨਹੀਂ ਹੈਗੀ। ਹਰ ਇੱਕ ਪੰਦਰਾਂ ਵੀਹ ਕਿਲੋਮੀਟਰ ਦੇ ਉੱਤੇ ਸਬ ਡਿਵੀਜ਼ਨਾਂ ਹੈਗੀਆਂ ਨੇ, ਸੈਸ਼ਨ ਡਿਵੀਜ਼ਨ ਹੈਗੀਆਂ ਨੇ। ਗ੍ਰਾਮ ਨਿਆਲੇ ਦੀ ਉੱਥੇ ਲੋੜ ਹੈ ਜਿੱਥੇ ਦੋ ਸੌ ਤਿੰਨ ਸੌ ਕਿਲੋਮੀਟਰ ਤੱਕ ਕੋਈ ਕੋਰਟ ਨਹੀਂ ਹੈਗੀ ਤੇ ਗ੍ਰਾਮ ਨਿਆਲੇ ਬਣਾਏ ਜਾਣ। ਉਹ ਪੰਜਾਬ 'ਚ ਰਿਕੁਆਇਰਮੈਂਟ ਨਹੀਂ, ਉਹਦੇ ਅਗੇਂਸਟ ਸਾਡੀ ਹੜਤਾਲ ਹੈਗੀ ਹੈ ਜੀ।
ਇਸੇ ਤਰ੍ਹਾਂ ਮਾਨਸਾ ਬਾਰ ਐਸੋਸੀਏਸ਼ਨ ਵੱਲੋਂ ਵੀ ਲੀਗਲ ਸਹਾਇਤਾ ਡਿਫੈਂਸ ਕੌਂਸਲ ਮਾਮਲੇ ਦੇ ਵਿਰੋਧ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ। ਪ੍ਰਦਰਸ਼ਨ ਕਰ ਰਹੇ ਵਕੀਲਾਂ ਨੇ ਕਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਦੀ ਗੱਲ ਕੀਤੀ ਜਾ ਰਹੀ ਹੈ, ਪਰ ਦੂਜੇ ਪਾਸੇ ਲੀਗਲ ਸਹਾਇਤਾ ਡਿਫੈਂਸ ਕੌਂਸਲ ਦੇ ਅਧੀਨ ਤਸਕਰਾਂ ਨੂੰ ਮੁਫਤ ਵਿੱਚ ਕਾਨੂੰਨੀ ਸਹਾਇਤਾ ਦਿੱਤੀ ਜਾ ਰਹੀ ਹੈ।
ਸਰਕਾਰ ਨੇ ਤਕਰੀਬਨ ਤਿੰਨ ਕੁ ਸਾਲ ਪਹਿਲਾਂ ਇੱਕ ਸਕੀਮ ਲਿਆਂਦੀ ਸੀ, ਜਿਹਦੇ ਤਹਿਤ ਇਹਨਾਂ ਨੇ ਆਪਦੇ ਪੈਨਲ ਦੇ ਉੱਪਰ ਐਲਏਡੀਸੀ ਸਿਸਟਮ ਦੇ ਅਧੀਨ ਜਿਹੜੇ ਵਕੀਲ ਇੱਕ ਚੀਫ ਰੱਖਿਆ ਹੋਇਆ, ਇੱਕ ਐਡੀਸ਼ਨਲ ਹੈ, ਇੱਕ ਇੱਥੇ ਸਹਾਇਕ ਜਿਹੜੇ ਰੱਖੇ ਹੋਏ ਸੀਗੇ। ਲਗਾਤਾਰ ਜਿਹੜੇ ਹੈਗੇ ਆ ਸਾਡੀ ਉਦੋਂ ਤੋਂ ਹੀ ਜਿਹੜਾ ਹੈਗਾ ਇਹਦੇ ਖਿਲਾਫ ਜਿਹੜੀ ਅਸੀਂ ਆਵਾਜ਼ ਉਠਾ ਰਹੇ ਸੀ, ਪਰ ਅੱਜ ਜਿਹੜੀ ਪੰਜਾਬ ਦੀ ਇੱਕ ਆਵਾਜ਼ ਬਣ ਚੁੱਕਿਆ, ਕਿਉਂਕਿ ਇਹ ਜਿਹੜਾ ਸਿਸਟਮ ਹੈ ਇਹ ਲੋਕਾਂ ਲਈ ਤੇ ਸਾਡੇ ਲਈ, ਸਾਰੇ ਹੀ ਜਿਹੜੇ ਹੈਗੇ ਸੀ ਕਿ ਇਹ ਸਿਸਟਮ ਦੇ ਲਈ ਖਤਰਨਾਕ ਹੈ। ਇਹ ਉਹ ਲੋਕ ਵਕੀਲ ਸਾਹਿਬ ਨੇ ਜਿਹੜੇ ਜੇਲ੍ਹਾਂ ਦੇ ਵਿੱਚ ਵੀ ਜਾਂਦੇ ਨੇ ਤੇ ਇਹਨਾਂ ਦੇ ਜਿਹੜੀ ਹੈਗੀ ਹੈ ਪੈਰਵੀ ਦੋਸ਼ੀਆਂ ਦੀ ਕਰਨੀ ਹੁੰਦੀ ਹੈ। ਦੋਸ਼ੀ ਜਿਨ੍ਹਾਂ ਨੂੰ ਅਸੀਂ ਅੱਜ ਜਿਹੜਾ ਸਰਕਾਰਾਂ ਜਦੋਂ ਇਹ ਗ੍ਰਿਫਤਾਰ ਕਰਦੀਆਂ ਨੇ ਵੀ ਇਹਨਾਂ ਨੇ ਕੋਈ ਕ੍ਰਾਈਮ ਕੀਤਾ, ਚਾਹੇ ਚੋਰੀ ਕੀਤੀ ਹੈ, ਚਾਹੇ ਨਸ਼ਾ ਕੀਤਾ, ਕੋਈ ਕਿਸੇ ਨਾ ਕਿਸੇ ਕ੍ਰਾਈਮ ਦੇ ਵਿੱਚ, ਤਾਂ ਉਹਨਾਂ ਲੋਕਾਂ ਨੂੰ ਛਡਾਉਣ ਦੇ ਲਈ ਜਿਹੜੇ ਸਰਕਾਰ ਨੇ ਇਹਨਾਂ ਨੂੰ ਫ੍ਰੀ ਜਿਹੜਾ ਜਿਹੜੀ ਹੈ ਲੋਕਾਂ ਨੂੰ ਫ੍ਰੀ ਫੈਸਿਲਿਟੀ ਦੇਣੀ ਹੁੰਦੀ ਹੈ, ਸਰਕਾਰ ਇਹਨਾਂ ਨੂੰ ਤਨਖਾਹਾਂ ਤੇ ਰੱਖਿਆ ਹੋਇਆ ਤੇ ਲਗਾਤਾਰ ਜਿਹੜੇ ਹੈ ਉਹਨਾਂ ਲੋਕਾਂ ਦੀ ਪੈਰਵੀ ਕਰਕੇ ਉਹਨਾਂ ਨੂੰ ਜੇਲ੍ਹਾਂ ਤੋਂ ਬਾਹਰ ਕਢਾਉਂਦੇ ਨੇ। ਇਹ ਸਿਸਟਮ ਦਾ ਘਾਤਕ ਕਿਉਂ ਹੈ ਜਾਂ ਕੀ ਨੁਕਸਾਨ ਕਿਉਂ ਹੈ? ਕਿਉਂਕਿ ਇਹ ਸਿਸਟਮ ਦੇ ਨਾਲ ਜਿਹੜੇ ਅਪਰਾਧੀ ਨੇ ਉਹਨਾਂ ਨੂੰ ਲਗਾਤਾਰ ਬਲ ਮਿਲ ਰਿਹਾ। ਸਾਡਾ ਸਾਡਾ ਸਿਸਟਮ ਹੈ ਜਿਹੜਾ ਸੰਸਾਰ ਪੰਜਾਬ ਦਾ ਹਿੱਲ ਚੁੱਕਿਆ। ਅੱਜ ਅਪਰਾਧਪਣਾ ਵਧਣ ਦੇ ਵਿੱਚ ਵੀ ਇਹ ਸਿਸਟਮ ਨੇ ਬੜਾ ਵੱਡਾ ਯੋਗਦਾਨ ਹੈ, ਕਿਉਂਕਿ ਅਸੀਂ ਲਗਾਤਾਰ ਜਿਹੜੀ ਗੱਲ ਕਰ ਰਹੇ ਹਾਂ ਵੀ ਇੱਕੀ ਇੱਕੀ ਬਾਈ ਬਾਈ ਪਰਚਿਆਂ ਵਾਲੇ ਬੰਦਿਆਂ ਨੂੰ ਲਗਾਤਾਰ ਇਹਦੇ ਵਿੱਚ ਲਿਆ ਜਾ ਰਿਹਾ, ਉਹਨਾਂ ਨੂੰ ਬਾਹਰ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਅਪਰਾਧ ਨੂੰ ਬੜਾਵਾ ਦੇ ਰਹੇ।
ਇਹ ਦੇਖੋ ਜੀ, ਧਰਨਾ ਪ੍ਰਦਰਸ਼ਨ ਵਕੀਲਾਂ ਨੂੰ ਕੋਈ ਇਹ ਤਾਂ ਹੈ ਨਹੀਂ ਕਿ ਵਕੀਲ ਧਰਨਾ ਕਰਦੇ ਨੇ, ਵਕੀਲ ਸਟ੍ਰਾਈਕ ਕਰਦੇ ਨੇ। ਵਕੀਲ ਜਦੋਂ ਵੀ ਕਿਤੇ ਸਟ੍ਰਾਈਕ ਕਰਦੇ ਨੇ ਜਾਂ ਕੋਈ ਧਰਨਾ ਪ੍ਰਦਰਸ਼ਨ ਕਰਦੇ ਨੇ ਤਾਂ ਲੋਕਾਂ ਦੀ ਖਾਤਰ ਹੁੰਦਾ ਹੈ। ਲੋਕਾਂ ਨੂੰ ਸਰਕਾਰ ਵੱਲੋਂ ਗੁੰਮਰਾਹ ਕੀਤਾ ਜਾ ਰਿਹਾ, ਕੇਂਦਰ ਸਰਕਾਰ ਵੱਲੋਂ ਵੀ, ਪੰਜਾਬ ਸਰਕਾਰ ਵੱਲੋਂ ਵੀ। ਤੁਸੀਂ ਦੇਖੋ ਵੀ ਇੱਕ ਏਜੰਸੀ ਹੈ, ਸਰਕਾਰੀ ਏਜੰਸੀ ਹੈ, ਉਹ ਬੰਦੇ ਨੂੰ ਫੜਦੀ ਹੈ। ਬੰਦੇ ਵੀਹ ਵੀਹ ਕੇਸ ਚੱਲਦੇ ਨੇ ਪਹਿਲਾਂ, ਉਹ ਬੰਦੇ ਨੂੰ ਫੜਦੀ ਹੈ, ਫਿਰ ਉਸੇ ਨੂੰ ਸਰਕਾਰ ਸਰਕਾਰੀ ਵਕੀਲ ਮੁਹੱਈਆ ਕਰਾਉਂਦੀ ਹੈ। ਸਰਕਾਰੀ ਵਕੀਲ ਹੀ ਦੂਜੇ ਪਾਸੇ ਹੁੰਦਾ ਤਾਂ ਉਹ ਉਹਦੇ ਰਾਈਟ ਕਿਵੇਂ ਪ੍ਰੋਟੈਕਟ ਹੋਣਗੇ? ਨਹੀਂ ਹੁੰਦੇ ਪ੍ਰੋਟੈਕਟ। ਇਹ ਤਾਂ ਸਿਰਫ ਵਕੀਲਾਂ ਨੂੰ ਖਤਮ ਕਰਨ, ਵਕੀਲਾਂ ਦੀ ਜਮਾਤ ਨੂੰ ਖਤਮ ਕਰਨ ਦਾ ਇੱਕ ਇਹਨਾਂ ਇਹ ਆਡਾ ਲਾਇਆ ਹੋਇਆ ਵੀ ਵਕੀਲ ਜਿਹੜੀ ਜਮਾਤ ਆ ਉਹ ਖਤਮ ਹੋ ਜਾਵੇ। ਵਕੀਲਾਂ ਦੇ ਜਿਹੜਾ ਕੰਮ ਵਕੀਲਾਂ ਨੂੰ ਆਉਣਾ ਸੀ, ਜਿਹੜਾ ਪਰਸਨਲ ਪਰਸਨਲ ਰਿਲੇਸ਼ਨ ਹੁੰਦੇ ਨੇ, ਉਹਦੇ ਕੇਸ ਆਉਂਦੇ ਸੀਗੇ, ਉਹ ਖਤਮ ਹੋ ਰਹੇ ਨੇ।
ਜਦੋਂ ਬੰਦੇ ਨੂੰ ਸਰਕਾਰੀ ਵਕੀਲ ਮੁਫਤ ਮਿਲੂਗਾ ਤਾਂ ਉਹ ਸਾਨੂੰ ਕਿਉਂ, ਸਾਡੇ ਕੋਲ ਕਿਉਂ ਆਊਗਾ? ਪਰ ਉਹਨਾਂ ਨੂੰ ਇਸ ਗੱਲ ਦਾ ਨਹੀਂ ਪਤਾ ਕਿ ਜਿਹੜੇ ਬੰਦੇ ਵਕੀਲ ਕੋਲ ਜਾ ਰਹੇ ਉਹ ਸਰਕਾਰ ਦਾ ਬੰਦਾ, ਜਿਹੜੀ ਸਰਕਾਰ ਉਹ ਕੇਸ ਉਹਨੂੰ ਫੜਾਇਆ, ਉਹੀ ਉਹੀ ਵਕੀਲ ਉਹਦਾ, ਉਹੀ ਦੂਜੇ ਪਾਸੇ ਵਕੀਲ ਉਹਦੇ ਉਹਦੇ ਖਿਲਾਫ ਸਰਕਾਰੀ ਹੈ, ਤਾਂ ਉਹਦਾ ਰਾਈਟ ਕਿਵੇਂ ਪ੍ਰੋਟੈਕਟ ਹੋਊਗਾ? ਰਾਈਟ ਪ੍ਰੋਟੈਕਟ ਨਹੀਂ ਹੋ ਸਕਦਾ।
ਹਾਂਜੀ, ਜਿਹੜੀ ਇਹ ਸਕੀਮ ਹੈ, ਜਿਵੇਂ ਤੁਹਾਨੂੰ ਪਹਿਲਾਂ ਵੀ ਮੇਰੇ ਤੋਂ ਪਹਿਲਾਂ ਬਹੁਤ ਬੁਲਾਰਿਆਂ ਨੇ ਦੱਸਿਆ ਹੀ, ਉਹਨੂੰ ਮੈਂ ਦੁਬਾਰਾ ਰਿਪੀਟ ਨਹੀਂ ਕਰਦਾ। ਮੈਂ ਸਮਝਦਾ ਕਿ ਇਹ ਸਰਕਾਰ ਦਾ ਸਭ ਤੋਂ ਵੱਧ ਨਿਕੰਮਾ ਪ੍ਰੋਜੈਕਟ ਹੈ, ਜਿਹਦੇ ਵਿੱਚ ਲੱਖਾਂ ਲੋਕਾਂ ਨੂੰ ਲੋਕ ਸਰਕਾਰ ਨੌਕਰੀਆਂ ਦੇਣ ਦੀ ਗੱਲ ਕਰਦੀ ਹੈ, ਪਰ ਇਹਦੇ ਵਿੱਚ ਲੱਖਾਂ ਲੋਕਾਂ ਨੂੰ ਲੋਕ ਬੇਰੁਜ਼ਗਾਰ ਕਰ ਰਹੀ ਹੈ। ਤੁਸੀਂ ਦੇਖੋ ਕਿ ਜ਼ਿਲ੍ਹੇ ਦੇ ਵਿੱਚ ਅੱਠ ਅੱਠ ਵਕੀਲ ਰੱਖੇ ਆ ਜਿਹੜੇ ਸਰਕਾਰੀ ਸਾਰੇ ਕੇਸ ਲੜਨਗੇ, ਜਦੋਂ ਕਿ ਚਾਰ ਸੌ ਵਕੀਲਾਂ ਦਾ ਕੰਮ ਅੱਠ ਵਕੀਲਾਂ ਨੂੰ ਦਿੱਤਾ ਜਾਊਗਾ। ਨੰਬਰ ਇੱਕ ਤਾਂ ਅਦਾਲਤ ਤੇ ਬੋਝ ਵਧੂਗਾ, ਨੰਬਰ ਦੋ ਤੇ ਇਹ ਚੀਜ਼ ਹੈ ਕਿ ਜਦੋਂ ਉਹ ਚਾਰ ਸੌ ਵਕੀਲਾਂ, ਜਿਹੜੇ ਚਾਰ ਸੌ ਵਕੀਲ ਹੈ ਉਹ ਬੇਰੁਜ਼ਗਾਰ ਹੋ ਜਾਣਗੇ ਤੇ ਅੱਠ ਵਕੀਲ ਹੀ ਸਿਰਫ ਉਹਦੇ ਨਾਲ ਸਰਵਾਈਵ ਹੋਣਗੇ। ਸੋ ਇਹ ਬੇਰੁਜ਼ਗਾਰ ਵੀ ਕਰ ਰਹੇ ਆ ਲੱਖਾਂ ਲੋਕਾਂ ਨੂੰ ਤੇ ਇਸ ਤੋਂ ਇਲਾਵਾ ਜਿਹੜੀ ਹੈ ਉਹ ਵੀ ਕਰ ਰਹੇ ਆ।